ਪਾਕਿਸਤਾਨ ਦੀ ਮਹਿਲਾ ਸੈਨੇਟਰ ਦੀ ਇੱਕ speech ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਉਹ ਕਹਿ ਰਹੇ ਨੇ ਕਿ
कोई सिख फौजी पाकिस्तान पर हमला करने को तैयार नहीं है। इस धरती के चप्पे चप्पे पर गुरु नानक के कदम पड़े।
ਤਾਂ ਕੁਝ ਲੋਕਾਂ ਨੂੰ ਇਹ speech ਬਹੁਤ ਜ਼ਿਆਦਾ ਸੈਂਟੀਮੈਂਟਲ ਲੱਗ ਸਕਦੀ ਹੈ, ਪਰ ਕੀ ਇਹ speech ਵਾਕਈ ਸੈਂਟੀਮੈਂਟਲ ਹੈ?
क्योंकि उनके लिए गुरु नानक की धरती है, उनके लिए ये पाक धरती है।
ਦਰਅਸਲ ਇੰਡਸ ਰਿਵਰ ਦੇ ਪਾਣੀ ਨੂੰ ਰੋਕਣ ਦੀ ਖਬਰ ਤੋਂ ਬਾਅਦ ਪਾਕਿਸਤਾਨ ਨੇ ਇਸ ਸਟੈਪ ਨੂੰ ਐਕਟ ਆਫ ਵਾਰ ਮੰਨ ਲਿਆ ਤੇ ਹੁਣ ਪਾਕਿਸਤਾਨ ਕਿਤੇ ਨਾ ਕਿਤੇ ਜੰਗ ਲਈ ਤਿਆਰ ਹੋ ਰਿਹਾ। ਤੇ ਜੇ ਪਾਕਿਸਤਾਨ ਦੇ ਗਲੋਬਲ ਰਿਲੇਸ਼ਨ ਤੇ ਇਕਨੋਮਿਕਲ ਹਾਲਾਤ ਨੂੰ ਦੇਖਿਆ ਜਾਏ ਤਾਂ ਪਾਕਿਸਤਾਨ ਦੇ ਚਾਂਸਸ ਇਸ ਜੰਗ 'ਚ ਬਹੁਤੇ ਚੰਗੇ ਨਹੀਂ ਲੱਗ ਰਹੇ। ਤੇ ਸਪੀਚ ਨੂੰ ਵੀ ਸੁਣ ਕੇ ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਕਿ ਸਿੱਧੇ-ਸਿੱਧੇ ਤਰੀਕੇ ਨਾਲ ਪਾਕਿਸਤਾਨੀ ਸੈਨੇਟਰ ਪੰਜਾਬ ਦੇ ਲੋਕਾਂ ਨੂੰ ਇਮੋਸ਼ਨਲੀ ਬਲੈਕਮੇਲ ਕਰਕੇ ਹਮਲਾ ਨਾ ਕਰਨ ਨੂੰ ਕਹਿ ਰਹੇ ਨੇ। ਤੇ ਦੂਜੇ ਪਾਸੇ ਪੰਜਾਬ ਕੀ ਸੋਚਦਾ ਹੈ ਤੇ ਇਹ ਜਵਾਬ ਵੀ ਉਹ ਆਪਣੇ ਹੀ ਦਿਲੋਂ ਦੇ ਰਹੇ ਨੇ। ਤੇ ਇਹਦਾ ਐਕਸਪੈਕਟਡ ਆਊਟਕਮ ਇਹ ਹੈ ਕਿ ਬਾਕੀ ਸਟੇਟਸ ਜਾਂ ਰਿਲੀਜਨ ਦੇ ਲੋਕ ਜਦ ਇਹ ਵੀਡੀਓ ਦੇਖਣਗੇ ਤਾਂ ਉਹ ਵੀ ਸੋਚਣ ਲੱਗਣਗੇ ਕਿ ਪੰਜਾਬ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਸਪੋਰਟ ਕਰਦਾ ਹੈ। ਇੱਕ ਕਲਾਸਿਕ ਐਗਜ਼ਾਮਪਲ ਹੈ ਵੰਡ ਪਾਓ ਤੇ ਰਾਜ ਕਰੋ ਦੇ।